ਕੌਡੀ, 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 ਕੌਡੀ।
ਗੁਰੂ ਮਹਾਰਾਜ ਦੀ ਪਵਿੱਤਰ ਹਾਜ਼ਰੀ ਵਿੱਚ ਸਾਡੇ ਵੀਰ ਸੰਦੀਪ ਸੰਧੂ ਦੀ ਬਰਸੀ ਤੇ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਵਕੀਲਾਂ ਨੇ ਮਨ੍ਹਾ ਕੀਤਾ ਸੀ ਵੀ ਆਪਾਂ ਕੋਈ ਇੱਦਾਂ ਦੀ ਨਹੀਂ ਗੱਲਬਾਤ ਕਰਨੀ, ਨਾ ਸੋਸ਼ਲ ਮੀਡੀਆ ਤੇ, ਨਾ ਹੀ ਜਨਤਕ ਕਰਨੀ ਹੈ। ਪਰ ਜਦੋਂ ਹੁਣ ਜਿਹੜੇ ਸਾਡੇ ਸਕੇ ਸੰਬੰਧੀ ਹੈ, ਯਾਰ ਮਿੱਤਰ ਹੈ, ਰਿਸ਼ਤੇਦਾਰ ਹੈ, ਉਹ ਸੋਸ਼ਲ ਮੀਡੀਆ ਤੇ ਗਲਤ ਜਿਹੜੀਆਂ ਅਫਵਾਹਾਂ ਚੱਲ ਰਹੀਆਂ, ਉਹਨਾਂ ਨੂੰ ਦੇਖ ਕੇ ਸਾਨੂੰ ਫੋਨ ਕਰਦੇ ਆ ਜਾਂ ਸਾਡੇ ਤੋਂ ਜਾਣਕਾਰੀ ਮੰਗਦੇ ਆ ਵੀ ਆਹ ਕੀ ਇਹ ਗੱਲਾਂ ਸੱਚੀਆਂ ਨੇ? ਉਹ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਆ ਰਹੀ ਸੀ, ਉਹ ਸਾਡਾ ਕਬੱਡੀ ਵਾਲਾ ਹੀ ਵੀਰ ਹੈ ਇੱਕ, ਉਹ ਜਿਹੜਾ ਹੋਸਟ ਹੈ ਚੈਨਲ ਦਾ, ਤੇ ਉਹ ਲੈ ਰਿਹਾ ਸੀ ਕਿਸੇ ਤੋਂ ਇੰਟਰਵਿਊ ਵੀ ਇੱਦਾਂ ਇੱਦਾਂ ਕਰਕੇ ਜੋ ਸੁਰਜਨ ਸਿੰਘ ਚੱਠਾ ਜੀ ਨੇ ਉਹ ਕੇਸ ਦੇ ਵਿੱਚੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਹੈ, ਇੱਦਾਂ ਹੋ ਗਿਆ। ਜੇ ਉਹ ਦੋਸ਼ੀ ਹੁੰਦੇ ਤੇ ਉਹ 2 ਮਹੀਨੇ ਦੇ ਵਿੱਚ ਕਿਉਂ ਬਾਹਰ ਆਉਂਦੇ? ਚਲੋ ਮੇਰਾ ਇਹ ਕਹਿਣੀਆਂ ਨਹੀਂ ਸੀ ਮੈਂ ਗੱਲਾਂ, ਪਰ ਵੀਰ ਜੀ ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਇਹ ਦੱਸ ਦਿਆਂ ਵੀ 2 ਮਹੀਨੇ 'ਚ ਨਹੀਂ ਕੋਈ ਬਾਹਰ ਆਇਆ। ਉਹ ਫੜੇ ਗਏ ਸੀ ਪੰਜਵੇਂ ਮਹੀਨੇ ਦੀ 4 ਤਰੀਕ ਨੂੰ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਬਾਹਰ ਕਦੋਂ ਆਏ ਆ, ਤੁਸੀਂ ਸਾਰੇ ਮੇਰੇ ਤੋਂ ਬਿਹਤਰ ਗਿਣਤੀ ਜਾਣਦੇ ਆ। ਤੇ ਦੂਸਰੀ ਗੱਲ, ਇਹ ਕਤਲ ਦਾ ਪਰਚਾ ਹੈ, ਕੋਈ 23-24 ਨਹੀਂ ਜਾਂ ਕੋਈ ਹੋਰ ਨਿੱਕਾ ਮੋਟਾ ਪਰਚਾ ਨਹੀਂ ਵੀ ਇਹਦੇ ਵਿੱਚ ਕਿਸੇ ਨੂੰ ਵੀ ਪਾਤਾ ਤੇ ਕਿਸੇ ਨੂੰ ਵੀ ਕੱਢਤਾ, ਐਦਾਂ ਨਹੀਂ ਹੁੰਦਾ। ਕੋਈ ਕਲੀਨ ਚਿੱਟ ਨਹੀਂ ਮਿਲੀ। ਤੁਸੀਂ ਤਾਂ ਹਰੇਕ ਦੇ ਮੂਹਰੇ ਚੱਕ ਕੇ ਮਾਈਕ ਕਰ ਦਿੰਦੇ ਆ ਤੇ ਮੂਹਰਲਾ ਕਹਿ ਦਿੰਦਾ ਕਲੀਨ ਚਿੱਟ ਮਿਲ ਗਈ। ਸਵਾਦ ਤਾਂ ਤਾਂ ਹੈ, ਇਹ ਗੱਲ ਸੁਰਜਨ ਸਿੰਘ ਕਹੇ, ਸੁਰਜਨ ਸਿੰਘ ਕਹੇ ਵੀ ਮੈਨੂੰ ਕਲੀਨ ਚਿੱਟ ਮਿਲ ਗਈ, ਫੇਰ ਮੈਂ ਜਵਾਬ ਦੇਊਂਗਾ। ਠੀਕ ਹੈ ਨਾ? ਮੈਂ ਪਰਿਵਾਰ ਨਾਲੋਂ ਵੀ ਮੂਹਰੇ ਹੋ ਕੇ ਇਸ ਗੱਲ 'ਚ ਲੜੂੰਗਾ ਤੇ ਮੈਂ ਸਾਰੇ ਸਬੂਤ ਮੂਹਰੇ ਧਰੂੰਗਾ। ਤੇ ਸੁਰਜਨ ਸਿੰਘ ਆਪ ਕਹੇ ਵੀ ਮੈਨੂੰ ਕਲੀਨ ਚਿੱਟ ਮਿਲ ਗਈ ਆ। ਮੈਂ ਹੁਣ ਬਾਹਲਾ ਡੂੰਘਾਈ ਤੱਕ ਜਾਣਾ ਨਹੀਂ ਚਾਹੁੰਦਾ, ਨਹੀਂ ਮੈਂ ਕੱਲਾ ਕੱਲਾ ਪੇਪਰ ਲਿਆ ਕੇ ਤੁਹਾਡੇ ਮੂਹਰੇ ਧਰ ਦਿਆਂ ਵੀ ਉੱਤੇ ਤਾਂ ਉਦੋਂ ਲੇਲੜੀਆਂ ਕੱਢਦੇ ਸੀ ਅਦਾਲਤ ਦੇ ਵਿੱਚ ਵੀ ਮੈਂ ਬਿਮਾਰ ਆਂ, ਮੇਰਾ 28 ਕਿਲੋ weight, ਮੇਰਾ 27 ਕਿਲੋ weight ਘਟ ਗਿਆ, ਇੱਦਾਂ ਹੋ ਗਿਆ, ਇੰਨੀ ਬਿਮਾਰੀ ਮੈਨੂੰ ਹੈ, ਆਹ ਹੋ ਗਿਆ, ਮੇਰੇ ਪੇਸਮੇਕਰ ਪਿਆ, ਮੇਰੇ ਸਟੈਂਟ ਪਿਆ, ਮੇਰੇ ਇੱਦਾਂ। ਤੇ ਹੁਣ ਆਪਾਂ ਐਡੀ ਛੇਤੀ ਬਾਹਰ ਆ ਕੇ ਸ਼ੇਰ ਵੀ ਬਣ ਗਏ ਤੇ ਉੱਥੇ ਤਾਂ ਮਿੰਟੋ ਮਿੰਟ ਹੀ ਗਿੱਦੜ ਬਣੇ ਬੈਠੇ ਸੀ। ਸੋ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਮੇਰੇ ਵੀਰ। ਸੰਦੀਪ ਨੂੰ ਜਿਹੜੇ ਪਿਆਰ ਕਰਦੇ ਆ ਲੋਕ, ਉਹਨਾਂ ਨੂੰ ਗਲਤ ਤੁਸੀਂ ਗਾਈਡ ਨਾ ਕਰੋ। ਉਹਨਾਂ ਦਾ ਦਿਲ ਟੁੱਟਦਾ ਜਦੋਂ ਇੱਦਾਂ ਦੀ ਗੱਲ ਉਹਨਾਂ ਨੂੰ ਪਤਾ ਲੱਗਦੀ ਆ ਵੀ ਜਿਹੜਾ ਸਾਡਾ ਮੇਨ ਦੋਸ਼ੀ ਆ ਤੇ ਉਹ ਬਾਹਰ ਆ ਗਿਆ। ਇਹ ਮੈਂ ਕਹਿਣੀਆਂ ਨਹੀਂ ਸੀ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਇਹ ਨਾ ਹੀ ਕਹੀਆਂ ਸੀ ਅੱਜ ਤੱਕ, ਨਾ ਹੀ ਕਹਿਣੀਆਂ ਚਾਹੁੰਦੇ ਸੀ, ਪਰ ਮਜਬੂਰੀ ਬਣ ਜਾਂਦੀ ਆ।
ਤੇ ਬਾਕੀ ਕਿਸੇ ਨੂੰ ਕੋਈ ਵੀ ਕਲੀਨ ਚਿੱਟ ਨਹੀਂ ਮਿਲੀ। ਸਾਨੂੰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ। ਜਿਹੜੇ ਬਾਹਰ ਵੀ ਬੈਠੇ ਨੇ ਕਾਤਲ, ਉਹਨਾਂ ਦੀ ਵੀ ਜੋ ਕੋਰਟ ਦੀ ਪ੍ਰਕਿਰਿਆ ਹੁੰਦੀ ਆ, ਸਾਰੀ ਉਹ ਚੱਲ ਰਹੀ ਆ। ਕਿਸੇ ਨੂੰ ਕੋਈ ਕਲੀਨ ਚਿੱਟ ਨਹੀਂ। ਤੁਸੀਂ ਇਦਾਂ ਹੀ ਜਿੱਦਾਂ ਹੁਣ ਸੰਦੀਪ ਦੇ ਪਰਿਵਾਰ ਨਾਲ ਖੜੇ ਆ, ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਦਾਂ ਖੜੇ ਰਹੋ। ਇਦਾਂ ਆਪਾਂ ਕੋਈ ਕਿਸੇ ਨੂੰ ਛੇਤੀ ਕਿਤੇ ਇਹ ਨਹੀਂਗਾ ਵੀ ਕੋਈ ਗਲਤ ਕਰਕੇ ਐਡੀ ਕਿੱਡੀ ਵੱਡੀ ਸ਼ਖਸੀਅਤ ਦਾ ਉਹਨਾਂ ਨੇ ਕਤਲ ਕੀਤਾ ਜਾਂ ਕਰਾਇਆ, ਤੇ ਇਦਾਂ ਕਿੱਦਾਂ ਉਹਨਾਂ ਨੂੰ ਕਲੀਨ ਚਿੱਟ ਮਿਲ ਜੂ? ਹਾਂ ਠੀਕ ਆ, ਇਹ ਗੱਲ ਸੱਚੀ ਆ ਵੀ ਜਿਹੜੇ ਦੋ ਆਪਣੇ ਸ਼ੂਟਰ ਆ ਮੌਕੇ ਦੇ, ਉਹ ਨਹੀਂ ਪੁਲਿਸ ਦੀ ਗ੍ਰਿਫਤ 'ਚ ਆ ਸਕੇ ਹਲੇ ਤੱਕ, ਬਟ ਭਾਲ ਉਹਨਾਂ ਦੀ ਵੀ ਜਾਰੀ ਆ, ਸੁਚੱਜੇ ਢੰਗ ਨਾਲ ਪੁਲਿਸ ਕਰ ਰਹੀ ਆ ਤੇ ਕੋਈ ਕਲੀਨ ਚਿੱਟ ਵਾਲਾ ਕੋਈ ਨਹੀਂਗਾ, ਕੋਈ ਨਹੀਂ। ਜੇ ਕੋਈ ਫੇਰ ਕਿਤੇ ਮੌਕਾ ਮਿਲਿਆ ਤੇ ਸਾਰੇ ਜਿਹੜੇ ਮੈਂ ਕੇਸ ਦਾ ਪੰਨਾ ਦਰ ਪੰਨਾ ਖੋਲ ਕੇ ਮੂਹਰੇ ਵੀ ਰੱਖ ਦੂੰਗਾ, ਪਰ ਹਜੇ ਸਾਨੂੰ ਵਕੀਲ ਸਾਹਿਬਾਨਾਂ ਨੇ ਜਿਹੜਾ ਹੈ ਉਹ ਮਨਾ ਕੀਤਾ ਹੋਇਆ। ਸੋ ਇਹੀ ਗੱਲਾਂ ਮੈਂ ਤਾਂ ਕਹਿੰਦਾ ਸੀ ਤੇ ਬਾਕੀ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਸਾਡੇ ਵੀਰ ਦੀ ਕਿਸ ਗੱਲ ਕਰਕੇ ਕਤਲ ਹੋਇਆ, ਕੀ ਉਹ ਕਾਰਨ ਬਣੇ ਆ, ਤੁਸੀਂ ਸੰਗਤ ਜਿਹੜੀ ਜਾਣੀ ਜਾਣ ਹੈ। ਇਹਨਾਂ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।